Hallelujah, praise the Lord. ਸੋ ਮੈਂ ਦੱਸਦਾ ਕਿ ਇਹ ਉਹ ਸਥਾਨ ਆ ਕਿ ਜਿੱਥੇ ਕੱਲ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਔਰ ਪਾਸਟਰ ਸੋਨੀਆ ਯੂਸਫ ਨਰੂਲਾ ਜੀ ਪਹੁੰਚ ਰਹੇ ਨੇ। ਸੋ ਮੈਂ ਦੱਸਦਾ ਕਿ ਇਹ ਬ੍ਰਾਂਚ ਆ, ਬ੍ਰਾਂਚ ਦੇ ਵਿੱਚ ਹੀ ਵੱਡਾ Crusade ਹੋਏਗਾ ਕਿ ਜਿੱਥੇ ਪਰਮੇਸ਼ਰ ਦਾਸ ਔਰ ਦਾਸੀ ਪਹੁੰਚ ਰਹੇ ਨੇ। ਸੋ ਮੈਂ ਦੱਸਦਾ ਕਿ ਇਹ ਰੋਡ ਆ ਕਿ ਤਰਨਤਾਰਨ ਜੰਡਿਆਲਾ ਰੋਡ, ਤਰਨਤਾਰਨ ਜੰਡਿਆਲਾ, ਹਾਂਜੀ, ਤਰਨ ਤਰਨਤਾਰਨ ਜੰਡਿਆਲਾ ਰੋਡ।
ਜੰਡਿਆਲਾ ਤਰਨਤਾਰਨ ਰੋਡ,
ਸੋ ਅੰਮ੍ਰਿਤਸਰੋਂ ਬੱਸ ਸਟੈਂਡ ਤੇ ਵੀ ਜਿਹਨੂੰ ਮਰਜ਼ੀ ਆਟੋ ਤੇ, ਟੈਂਪੂ ਤੇ ਜਾਂ ਬੱਸ ਵੀ ਜਾਂਦੀ, ਬੱਸ ਤੇ ਵੀ ਤੁਸੀਂ ਪਹੁੰਚ ਸਕਦੇ ਹੋ ਇੱਥੇ ਤਰਨਤਾਰਨ ਜੰਡਿਆਲਾ ਰੋਡ, ਖੱਬੇ ਡੋਗਰਾ ਬ੍ਰਾਂਚ।
ਜੰਡਿਆਲਾ ਤਰਨਤਾਰਨ ਰੋਡ, ਬੱਸ ਬੱਸ ਤੇ ਵੀ ਜੰਡਿਆਲਾ ਤਰਨਤਾਰਨ
ਇੱਥੇ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਔਰ ਪਾਸਟਰ ਸੋਨੀਆ ਯੂਸਫ ਨਰੂਲਾ ਜੀ ਪਹੁੰਚ ਰਹੇ ਨੇ। ਸੋ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਆ ਕਿ ਅਮ੍ਰਿਤਸਰ ਦੀ ਧਰਤੀ ਤੇ ਪਰਮੇਸ਼ਰ ਦਾਸ ਔਰ ਦਾਸੀ ਪਹੁੰਚ ਰਹੇ ਨੇ। ਸੋ ਵੀਡੀਓ ਨਾਲ ਦੀ ਨਾਲ ਸ਼ੇਅਰ ਕਰਦੇ ਜਾਓ, ਮੈਂ ਤੁਹਾਨੂੰ ਅੱਗੇ ਵੀ ਦਿਖਾਣਾ ਚਾਹਾਂਗਾ।
ਖੱਬੇ ਡੋਗਰਾ ਬ੍ਰਾਂਚ ਜਿੱਥੇ Crusade ਹੋਣ ਜਾ ਰਿਹਾ।
ਖੱਬੇ ਡੋਗਰਾ ਬ੍ਰਾਂਚ ਜੀ, ਜਿੱਥੇ Crusade ਹੋਣ ਜਾ ਰਿਹਾ। ਸੋ ਤਿਆਰੀਆਂ ਫੁੱਲ ਕਰਦੇ ਹੋਏ ਸਾਰੇ ਟੀਮ ਵਰਕਰ ਆਪਣੇ ਆਪਣੇ ਟੀਮ ਨੂੰ ਲੈ ਕੇ ਨਾਲ ਕੰਮ ਤੇ ਲੱਗੇ ਹੋਏ ਨੇ।
ਐਂਟਰੀ ਲੋਕੇਸ਼ਨ।
ਸੋ ਲਾਗੇ ਛਾਗੇ ਆਪਣੇ ਇਨਵਾਈਟ ਕਰੋ, ਜਿੰਨੇ ਵੀ ਤੁਹਾਡੇ ਆਸ ਪੜੋਸ ਦੀਆਂ ਰਿਸ਼ਤੇਦਾਰ ਜਾਂ ਕੋਈ ਹੋਰ ਵੀ ਤੁਹਾਡੇ ਜਿਹੜੇ ਪਰਮੇਸ਼ਰ ਦੇ ਵਿੱਚ ਨਹੀਂ ਵੀ ਹੈਗੇ, ਉਹਨਾਂ ਨੂੰ ਵੀ ਇਨਵਾਈਟ ਕਰੋ।
ਮੈਂ ਡਾਕਟਰ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ।
ਸੋ ਪੁਲਪਟ ਤੁਸੀਂ ਦੇਖ ਰਹੇ ਹੋ, ਪੁਲਪਟ ਦੀ ਸਜਾਵਟ। ਸੋ ਮੈਂ ਦਿਖਾਉਣਾ ਚਾਹਾਂਗਾ ਕਿ ਪੁਲਪਟ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਸੋ ਭੈਣਾਂ ਭਰਾ ਲੱਗੇ ਹੋਏ ਨੇ ਸਭ ਵਰਕ ਕਰਨ। ਸੋ ਮੈਂ ਚਾਹਾਂਗਾ ਕਿ ਜਲਦ ਤੋਂ ਜਲਦ ਕੱਲ੍ਹ ਪਹੁੰਚੋ। ਸੋ ਮੈਂ ਵੀ ਦੱਸਦਾ ਕਿ ਡੇ ਦਾ ਵਾ, ਦਿਨ ਦਾ Crusade ਆ, ਕਿਉਂਕਿ ਵੱਡੀ ਮੀਟਿੰਗ ਹੋਣ ਜਾ ਰਹੀ ਹੈ ਖੱਬੇ ਡੋਗਰਾ ਬ੍ਰਾਂਚ ਦੇ ਵਿੱਚ। ਸੋ ਬਿੱਗ ਪੰਡਾਲ ਲੱਗਾ ਹੋਇਆ ਵਾ, ਤੁਸੀਂ ਦੇਖ ਸਕਦੇ ਹੋ। ਆਪਣੀਆਂ ਆਪਣੀਆਂ ਟੀਮਾਂ ਕਰ ਰਹੀਆਂ ਨੇ work.
Hallelujah, praise the Lord. जैसे कि आप सब जानते हैं कि अमृतसर में बड़ी बेदारी आने वाली है और जैसे कि परमेश्वर के दास अपोस्टल अंकुर यूसुफ नरूला जी और परमेश्वर की दासी पास्टर सोनिया यूसुफ नरूला जी अमृतसर में जा रहे हैं परमेश्वर के बड़े वचन को लेकर, परमेश्वर की बड़ी ग्रेस को लेकर। और अमृतसर है जो सेम नहीं रहने वाला। जैसे कि आपने वीडियो में देखा और सुना है, आपको बताया गया है, पूरा एड्रेस आपने सुना है कि कहाँ पर, जो कि अमृतसर खब्बे डोगरा, जहाँ पर एएनएम मिनिस्ट्री की ब्रांच है, वहाँ पर जो कि परमेश्वर के दास और दासी पहुँच रहे हैं परमेश्वर के बड़े कामों को लेकर, परमेश्वर के बड़े वचन को लेकर, परमेश्वर की बड़ी ग्रेस को लेकर। और आप देखेंगे कि कैसे परमेश्वर है जो अद्भुत रीति के साथ इस Crusade में कार्य करेगा, क्योंकि आपने देखा है जब जब परमेश्वर अपने दास को कहीं बड़े Crusade में लेकर गया है तब तब जो कि परमेश्वर ने अपने दास को इस्तेमाल किया है और बड़ी रीति के साथ परमेश्वर ने अपने दास को इस्तेमाल करके बड़ी गवाहियों को दिया है। Hallelujah, God bless you all. और आप सब भी तैयार हो जाएं इस बड़े Crusade के लिए जो कि कल चार दिसंबर को खब्बे डोगरा ब्रांच जो कि अमृतसर में है। और आप सब भी इस Crusade में ज़रूर पहुंचे और परमेश्वर आपको बड़ी रीति के साथ ब्लेस करने वाला है और बड़ी गवाहियों से आपको भरने वाला है। God bless you all.
ਇਹ ਕੋਈ ਨਹੀਂ, ਫਿਰ ਕੀ ਹੋਇਆ?
ਸੋ ਅਲੱਗ-ਅਲੱਗ ਵਰਕ ਟੀਮਾਂ ਕਰ ਰਹੀਆਂ ਨੇ, ਪੂਰੀਆਂ ਟੀਮਾਂ।
ਲੰਗਰ ਦਾ ਭੰਡਾਰ, ਲੰਗਰਾਂ ਦੇ ਭੰਡਾਰ ਆ।
ਲੰਗਰਾਂ ਦੇ ਸਟਾਲ ਕਿੱਧਰ ਲੱਗੇ ਲੰਗਰਾਂ ਦੇ?
ਲੰਗਰ ਸਟਾਲ ਸਾਰੇ ਗਰਾਊਂਡ ਤੇ, ਸਾਰੇ ਬਾਹਰ
ਉੱਧਰ। ਸੋ ਇੱਧਰ ਸਾਰੇ ਪਾਸੇ ਲੰਗਰ ਹੋਣਗੇ ਕੱਲ ਅਲੱਗ-ਅਲੱਗ ਤਰ੍ਹਾਂ ਦੇ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਵੱਲੋਂ ਜਾਂ ਹੋਰ ਵੀ ਜੋ ਸੇਵਾ ਕਰ ਰਹੇ ਨੇ।
ਲੰਗਰਾਂ ਦੇ ਭੰਡਾਰ।
ਸੋ ਮੈਂ ਤੁਹਾਨੂੰ ਦੱਸਦਾ ਕਿ ਚੇਅਰਮੈਨ ਸਾਹਿਬ ਵੀ ਪਹੁੰਚ ਚੁੱਕੇ ਨੇ, ਵਰਕ ਕਰ ਰਹੇ ਨੇ। ਬ੍ਰਾਂਚਾਂ ਦੇ ਪ੍ਰਧਾਨ ਵੀ ਅਲੱਗ-ਅਲੱਗ ਬ੍ਰਾਂਚਾਂ ਤੋਂ ਪ੍ਰਧਾਨ ਆਏ ਹੋਏ ਨੇ, ਗੁਰਦਾਸਪੁਰ, ਅੰਮ੍ਰਿਤਸਰ, ਬਟਾਲੇ ਤੋਂ।
ਆਓ ਜੀ, ਮੈਂ ਕਿਹਾ ਹੋ ਗਿਆ ਡਨ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਪ੍ਰਭੂ ਨੇ ਅੱਜ ਦਾ ਦਿਨ ਦਿਖਾਇਆ। ਔਰ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਵੀ ਚਾਰ ਤਰੀਕ ਨੂੰ ਅੰਮ੍ਰਿਤਸਰ ਜਿਹੜਾ ਪਰਮੇਸ਼ਵਰ ਦੇ ਦਾਸ ਅਪੋਸਟਲ ਅੰਕੁਰ ਨਰੂਲਾ ਜੀ ਪਹੁੰਚ ਰਹੇ ਨੇ, ਔਰ ਜਿਹੜੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਵਾ, ਬੜੀ ਪਰਮੇਸ਼ਵਰ ਦੀ ਦਇਆ, ਪਰਮੇਸ਼ਵਰ ਦੀ ਕਿਰਪਾ ਹੋ ਰਹੀ ਆ। ਸੰਗਤ ਉਹ ਜਿਹੜੀ ਆ ਹੁਣ ਤੋਂ ਹੀ ਆਉਣਾ ਸ਼ੁਰੂ ਹੋ ਗਈ ਆ, ਹੁਣ ਤੋਂ ਵੱਡੀ ਗਿਣਤੀ 'ਚ ਜਿਹੜੀ ਸੰਗਤ ਇੱਥੇ ਆ ਰਹੀ ਆ, ਔਰ ਸਾਰੇ ਇੰਤਜ਼ਾਮ ਜਿਹੜੇ ਨੇ ਉਹ ਪੂਰੇ ਹੋ ਚੁੱਕੇ ਨੇ। ਮੈਂ ਚਾਹਾਂਗਾ ਵੀ ਤੁਸੀਂ ਦਿਖਾਓ ਵੀ ਸਾਰੇ ਜਿਹੜੇ ਇੰਤਜ਼ਾਮ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਹੋ ਰਹੇ ਨੇ। ਬਹੁਤ ਖੁਸ਼ੀ ਵਾਲੀ ਗੱਲ ਆ, ਬਹੁਤ ਖੁਸ਼ੀ ਵਾਲੀ ਗੱਲ ਆ ਵੀ ਅਸੀਂ ਆਪਣੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਾ ਧੰਨਵਾਦ ਕਰਦੇ ਹਾਂ ਔਰ ਆਪਣੇ ਮਦਰ ਸੋਨੀਆ ਨਰੂਲਾ ਜੀ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਆਪਣੇ ਬੀਜੀ ਸ਼ਡਿਊਲ ਦੇ ਵਿੱਚੋਂ ਜੋ ਅੰਮ੍ਰਿਤਸਰ ਦੇ ਲੋਕਾਂ ਦੀ, ਤਰਨਤਾਰਨ ਦੇ ਲੋਕਾਂ ਦੀ ਮੰਗ ਸੀ ਵੀ ਪਰਮੇਸ਼ਵਰ ਦੇ ਦਾਸ ਔਰ ਪਰਮੇਸ਼ਵਰ ਦੇ ਦਾਸੀ ਜਿਹੜੇ ਨੇ ਉਹ ਇਸ ਜਗ੍ਹਾ ਤੇ ਆਉਣ ਔਰ ਇਸ ਜਗ੍ਹਾ ਨੂੰ ਬਲੈਸ ਕਰਨ, ਔਰ ਉਹਨਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢਿਆ ਔਰ ਇੱਥੇ ਉਹ ਆ ਰਹੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਜ਼ੋਰ ਦੇ ਨਾਲ ਤਾੜੀਆਂ ਉਹਨਾਂ ਲਈ ਮਾਰੀਆਂ ਜਾਣ।
ਔਰ ਮੈਂ ਇੱਥੇ ਪੂਰੇ ਅੰਮ੍ਰਿਤਸਰ ਦੀ ਜਿੰਨੀ ਮੈਨੇਜਮੈਂਟ ਹੈ, ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਤਰਨਤਾਰਨ ਦੇ ਜਿੰਨੇ ਸਾਡੇ ਭੈਣ ਭਰਾ ਵਾ, ਇਹਨਾਂ ਦਾ ਵੀ ਧੰਨਵਾਦ ਕਰਦਾ। ਔਰ ਪੂਰੇ ਇੰਤਜ਼ਾਮ ਜਿਹੜੇ ਨੇ ਬਹੁਤ ਵੱਡੀ ਗਿਣਤੀ 'ਚ ਹੋ ਰਹੇ ਨੇ। ਲੰਗਰ ਅਲੱਗ-ਅਲੱਗ ਤਰ੍ਹਾਂ ਦੇ ਲੱਗ ਰਹੇ ਨੇ। ਹੋਰ ਜਿਹੜੇ ਲੋਕਾਂ ਦੇ ਬੈਠਣ ਦੇ ਰੱਖ ਰਖਾਵ ਦੇ ਇੰਤਜ਼ਾਮ ਨੇ, ਉਹ ਸਾਰੇ ਹੋ ਚੁੱਕੇ ਨੇ ਔਰ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਸਾਰੀਆਂ ਜਿਹੜੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ। ਔਰ ਮੈਂ ਸਮੁੱਚੇ ਮਸੀਹ ਭਾਈਚਾਰੇ ਨੂੰ ਬੇਨਤੀ ਕਰਦਾ ਵੀ ਵੱਡੀ ਗਿਣਤੀ 'ਚ ਇੱਥੇ ਪਹੁੰਚੋ, ਪਰਮੇਸ਼ਵਰ ਦੇ ਅਨੁਗ੍ਰਹਿ ਨੂੰ ਹਾਸਿਲ ਕਰੋ। ਪਰਮੇਸ਼ਵਰ ਦੀ ਕਿਰਪਾ, ਪਰਮੇਸ਼ਵਰ ਦੀ ਦਇਆ ਤੁਹਾਡੇ ਉੱਤੇ ਬਣੀ ਰਵੇ। ਔਰ ਅਸੀਂ ਵਿਸ਼ਵਾਸ ਕਰਦੇ ਹਾਂ ਵੀ ਜਦੋਂ ਪਰਮੇਸ਼ਵਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਰੋਗੀਆਂ ਲਈ ਪ੍ਰਾਰਥਨਾ ਕਰਨਗੇ, ਉਹ ਠੀਕ ਹੋਣਗੇ। ਔਰ ਹੋਰ ਵੀ ਜਿਹੜੀ ਤੁਸੀਂ ਆਪਣੀ ਮਨੋਕਾਮਨਾ ਇੱਥੇ ਲੈ ਕੇ ਆਓਗੇ, ਪਰਮੇਸ਼ਵਰ ਦੀ ਕਿਰਪਾ ਦੇ ਨਾਲ, ਪ੍ਰਭੂ ਯੀਸ਼ੂ ਮਸੀਹ ਜੀ ਦੀ ਦਇਆ ਦੇ ਨਾਲ ਉਹ ਸਾਰੀਆਂ ਮਨੋਕਾਮਨਾ ਤੁਹਾਡੀਆਂ ਪੂਰੀਆਂ ਹੋਣਗੀਆਂ। ਸੋ ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਲੈਣਾ। ਸਾਰਿਆਂ ਨੂੰ ਧੰਨਵਾਦ। ਜੈ ਮਸੀਹ ਦੀ।
Hallelujah, praise the Lord. ਸੋ ਜਿੱਦਾਂ ਕਿ ਤੁਸੀਂ ਜਾਣਦੇ ਹੋ, ਅੱਜ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਆਪਾਂ ਸਾਰੇ। ਸੋ ਕੱਲ Crusade ਆ, ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਔਰ ਪਾਸਟਰ ਸੋਨੀਆ ਯੂਸਫ ਨਰੂਲਾ ਜੀ ਪਹੁੰਚੇ ਨੇ, ਪਰਮੇਸ਼ਰ ਦਾਸ ਔਰ ਦਾਸੀ। ਸੋ ਬਹੁਤ ਹੀ ਵੱਡੀ ਬੇਦਾਰੀ ਆਉਣ ਜਾ ਰਹੀ ਹੈ ਕੱਲ, ਜੋ ਕਿ ਪਰਮੇਸ਼ਰ ਆਪਣੇ ਦਾਸ ਨੂੰ ਯੂਜ਼ ਕਰ ਰਿਹਾ ਔਰ ਦਾਸੀ ਨੂੰ। ਸੋ ਵੱਡੇ ਵੱਡੇ ਚਮਤਕਾਰ ਹੋਣਗੇ। ਤੁਸੀਂ ਦੇਖ ਰਹੇ ਹੋ ਜਿੱਦਾਂ ਕਿ ਹਰ ਇੱਕ ਸੰਡੇ, ਹਰ ਵੀਰਵਾਰ ਸੰਡੇ ਜੋ ਕਿ ਵੱਡੀਆਂ ਵੱਡੀਆਂ ਗਵਾਹੀਆਂ ਹੁੰਦੀਆਂ, ਟੈਸਟਮਨੀਆਂ ਹੁੰਦੀਆਂ, ਪਰਮੇਸ਼ਰ ਦਾਸ ਦੀ ਪ੍ਰਾਰਥਨਾ ਦੇ ਦੁਆਰਾ ਲੋਕ ਚੰਗੇ ਹੁੰਦੇ ਨੇ। ਸੋ ਪਰਮੇਸ਼ਰ ਦਾ ਵੱਡਾ ਸੁਸਮਾਚਾਰ ਪਹੁੰਚਣ ਜਾ ਰਿਹਾ ਵਾ ਕੱਲ ਅੰਮ੍ਰਿਤਸਰ ਦੀ ਧਰਤੀ ਤੇ। ਸੋ ਮੈਂ ਸਾਰਿਆਂ ਨੂੰ ਇਨਵਾਈਟ ਕਰਦਾ ਵਾਂ ਕਿ ਸਾਰੇ ਹੁਬ ਹੁਬਾ ਕੇ ਪਹੁੰਚਣ, ਆਪਣੀਆਂ ਫੈਮਲੀਆਂ ਨੂੰ ਲੈ ਕੇ, ਆਪਣੇ ਰਿਸ਼ਤੇਦਾਰਾਂ ਨੂੰ, ਲਵ ਵਨਸ ਜੋ ਵੀ ਲਾਗੇ ਛਾਗੇ ਹੈਗੇ ਆ, ਜੋ ਚਰਚ ਜਾਂਦੇ ਵੀ ਨਹੀਂ ਆ, ਸੋ ਉਹਨਾਂ ਨੂੰ ਵੀ ਇਨਵਾਈਟ ਕਰੋ। ਸੋ ਮੈਂ ਦੱਸਦਾ ਕਿ ਇੱਥੇ ਲੰਗਰ ਦੇ ਖਾਸ ਪ੍ਰਬੰਧ ਹੋਣਗੇ। ਅਲੱਗ-ਅਲੱਗ ਇਲਾਕਿਆਂ ਤੋਂ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਪਹੁੰਚਣ ਜਾ ਰਹੇ ਆ ਲੋਕ। ਸੋ ਮੈਂ ਤੁਹਾਨੂੰ ਵੀ ਇਨਵਾਈਟ ਕਰਦਾ ਹਾਂ ਕਿ ਸਾਰੇ ਲੋਕ ਪਹੁੰਚਣ। Praise the Lord. ਸੋ ਮੈਂ ਦੱਸਦਾ ਕਿ ਚੇਅਰਮੈਨ ਸਾਹਿਬ ਵੀ ਮੀਟਿੰਗ ਲੈ ਰਹੇ ਆ ਬ੍ਰਾਂਚਾਂ ਦੇ ਪ੍ਰਧਾਨਾਂ ਦੀ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ।
ਆਪ ਮੁਹਾਰੇ ਲੋਕ ਜਿਹੜੇ ਨੇ ਵੱਡੀ ਗਿਣਤੀ 'ਚ ਇੱਥੇ ਪਹੁੰਚਦੇ ਨੇ, ਜਿਹਦਾ ਸਬੂਤ ਅੱਜ ਤੁਸੀਂ ਸਾਰੇ ਇੱਥੇ ਬੈਠੇ ਹੋ। ਔਰ ਤੁਹਾਨੂੰ ਇਹ ਖਾਸ ਬੇਨਤੀ ਕਰਨ ਦੇ ਲਈ ਅੱਜ ਇੱਥੇ ਬੁਲਾਇਆ ਗਿਆ ਸੀ ਵੀ ਬਹੁਤ ਜਲਦ ਪਰਮੇਸ਼ਵਰ ਦੀ ਕਿਰਪਾ ਦੇ ਨਾਲ।
ਸੋ ਤੁਸੀਂ ਦੇਖ ਰਹੇ ਹੋ, ਅਲੱਗ-ਅਲੱਗ ਟੀਮਾਂ ਵਰਕ ਕਰ ਰਹੀਆਂ ਨੇ। ਸਾਡੇ ਵਿੱਚ ਪ੍ਰਧਾਨ ਵੀ ਅਲੱਗ-ਅਲੱਗ ਮੌਜੂਦ ਹੈ, ਬਟਾਲਾ, ਅੰਮ੍ਰਿਤਸਰ, ਗੁਰਦਾਸਪੁਰ। ਸੋ ਵੀ ਆਪਾਂ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਜੀ, ਕੱਲ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਪਹੁੰਚ ਰਹੇ ਨੇ ਅੰਮ੍ਰਿਤਸਰ ਦੀ ਧਰਤੀ ਦੇ ਖੱਬੇ ਡੋਕਰਾ ਬ੍ਰਾਂਚ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਇੱਕ ਤੁਹਾਨੂੰ ਗੁੱਡ ਨਿਊਜ਼ ਹੈ, ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ। ਸ਼ਹਿਰ ਅੰਮ੍ਰਿਤਸਰ ਦੇ ਵਿੱਚ ਖੱਬਾ ਡੋਗਰਾ ਵਿੱਚ ਸਾਡੇ ਪਰਮੇਸ਼ਰ ਦੇ ਦਾਸ ਪਾਸਟਰ ਅੰਕੁਰ ਯੂਸਫ ਨਰੂਲਾ ਜੀ ਪਹੁੰਚ ਰਹੇ ਨੇ, ਜਿਹਦਾ ਸਮਾਂ ਹੈ ਦਸ ਵਜੇ, ਸਵੇਰ ਦਸ ਵਜੇ, ਜਿਹਦੇ ਵਿੱਚ ਪਰਮੇਸ਼ਰ ਦੇ ਦਾਸਾਂ ਨੇ ਇੱਕ ਵਚਨ ਦੇ ਕੇ ਸਾਰਿਆਂ ਨੂੰ ਭਰਪੂਰ ਕਰਨਾ ਹੈ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਆਪ ਬਿਮਾਰਾਂ ਨੂੰ ਨਾ ਲੈ ਕੇ ਆਓ, ਪਰਮੇਸ਼ਰ ਕੋਲੋਂ ਸ਼ਿਫਾ ਪਾਓ। ਸਾਰਿਆਂ ਨੂੰ ਜੈ ਮਸੀਹ।
ਹਾਂਜੀ ਪ੍ਰਧਾਨ ਜੀ।
ਸਾਰਿਆਂ ਨੂੰ ਜੈ ਮਸੀਹ ਦੀ। ਆਪ ਸਭ ਨੂੰ ਪਤਾ ਹੈ ਕਿ ਅੰਕੁਰ ਨਰੂਲਾ ਮਿਨਿਸਟਰੀ ਦੀ ਬ੍ਰਾਂਚ ਖੱਬੇ ਡੋਗਰਾ ਚਰਚ ਵਿੱਚ ਮਸੀਹ ਸੰਮੇਲਨ ਹੋ ਰਿਹਾ ਹੈ। ਆਪ ਸਭ ਨੂੰ ਖੁੱਲ੍ਹਾ ਸੱਦਾ ਕਿ ਹੁੰਮ ਹੁਮਾ ਕੇ ਤੁਸੀਂ ਸਭ ਜਣੇ ਪਹੁੰਚੋ।
ਧੰਨਵਾਦ ਜੀ। ਸੋ ਬਹੁਤ ਹੀ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਸੋ ਅਲੱਗ-ਅਲੱਗ ਲੰਗਰ ਵੀ ਖਾਣ ਨੂੰ ਮਿਲਣਗੇ।